ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਹੀ ਚੈਨਲ Zindagi De Path ਤੇ ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਤੇ ਜਿਹੜਾ ਨਾ ਹੁਣ ਦਾ ਸਮਾਂ ਹੈਗਾ, ਜਿਹੜੇ ਸਮੇਂ ਵਿੱਚੋਂ ਮਾਪੇ ਲੰਘ ਰਹੇ ਆ, ਤੇ ਉਹ ਜਿਹੜਾ ਸਮਾਂ ਬੜਾ ਹੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਹਰ ਰੋਜ਼ ਆਪਾਂ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਘਟਨਾ ਦੇਖਦੇ ਹਾਂ ਜਾਂ ਸੁਣਦੇ ਹਾਂ ਕਿ ਜਿਹਦੇ ਨਾਲ ਮਾਪਿਆਂ ਦਾ ਜਿਹੜਾ ਕਾਲਜਾ ਉਹ ਵਲੂੰਧਰਿਆ ਜਾਂਦਾ ਹੈ ਨਾ। ਦੇਖੋ ਜੀ, ਬੱਚਿਆਂ ਦੀ ਜਿਹੜੀ ਭਵਿੱਖ ਦੀ ਚਿੰਤਾ ਹੈਗੀ ਆ ਉਹ ਤਾਂ ਅਲੱਗ ਚੀਜ਼ ਆ, ਬੱਚਿਆਂ ਦਾ ਜਿਹੜਾ ਬਾਹਰ ਜਾਣਾ ਉਹ ਕਿੰਨਾ ਕੁ ਸੇਫ ਹੈ, ਉਹ ਹਰ ਮਾਪਿਆਂ ਲਈ ਚਿੰਤਾ ਬਣੀ ਹੋਈ ਹੈ। ਤੇ ਜੇਕਰ ਸਾਰੇ ਮਾਪੇ ਹੈ ਨਾ, ਮਾਵਾਂ ਜਾਂ ਬਾਪ, ਵੱਧ ਮਾਵਾਂ ਦਾ ਹੱਕ ਹੈ, ਕਿਉਂਕਿ ਬਾਪ ਨੇ ਕਮਾਈ ਕਰਨੀ ਆ ਤੇ ਬੇਸ਼ੱਕ ਮਾਵਾਂ ਵੀ ਕਮਾਉਂਦੀਆਂ, ਪਰ ਮਾਵਾਂ ਨੇ ਆਪਣੇ ਬੱਚਿਆਂ ਨੂੰ ਤਿਆਰ ਕਰਨਾ ਸਕੂਲ ਜਾਣ ਦੇ ਲਈ, ਕਾਲਜ ਜਾਣ ਦੇ ਲਈ, ਨੌਕਰੀ ਲਈ ਹੈ ਨਾ, ਤੇ ਉਹਨਾਂ ਨੂੰ ਆਇਆਂ ਨੂੰ ਰੋਟੀ ਪਾਣੀ ਖਿਲਾਉਣਾ, ਉਹਨਾਂ 'ਤੇ ਜਿਹੜਾ ਵੱਧ ਟਾਈਮ ਆ ਉਹ ਇੱਕ ਮਾਂ ਬਤੀਤ ਕਰਦੀ ਆ ਉਹਨਾਂ ਨਾਲ। ਤੇ ਹਰ ਮਾਂ ਦਾ ਕਿਤੇ ਨਾ ਕਿਤੇ ਇਹ ਫਰਜ਼ ਹੈ, ਇਹ ਹੱਕ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਤੋਂ ਆਉਂਦਿਆਂ ਨੂੰ ਕੋਈ 10 ਮਿੰਟ, ਕੋਈ 15 ਮਿੰਟ, ਅੱਧਾ ਘੰਟਾ ਉਹਨਾਂ ਨਾਲ ਗੱਲਾਂ ਬਾਤਾਂ ਕਰੇ, ਉਹਨਾਂ ਨੂੰ ਪੁੱਛੇ ਦੱਸੇ, ਉਹਨਾਂ ਦੇ ਚਿਹਰੇ ਦੇ ਹਾਵ ਭਾਵ ਦੇਖੇ ਵੀ ਅੱਜ ਸਾਡਾ ਬੱਚਾ ਕਿਵੇਂ ਆ। ਚਾਹੇ ਆਪਾਂ ਨੂੰ ਰੋਜ਼ ਦੇ ਰੁਝੇਵੇਂ ਇੰਨੇ ਕੁ ਆ ਵੀ ਆਪਣੇ ਕੋਲੇ ਖੜ੍ਹਨ ਦਾ ਟਾਈਮ ਨਹੀਂ ਹੁੰਦਾ ਕਿਸੇ ਕੋਲ ਵੀ। ਤੇ ਜਾਂ ਫਿਰ ਇਹ ਕਹਿ ਲਓ ਵੀ ਮਾਵਾਂ ਹੈ ਨਾ, ਜਿਵੇਂ ਸਵੇਰੇ ਆਪਣੇ ਬੱਚਿਆਂ ਨੂੰ ਸਕੂਲ, ਕਾਲਜ ਜਾਂ ਬੱਚੇ ਨੌਕਰੀ ਕਰਦੇ ਉਹਨਾਂ ਨੂੰ ਤਿਆਰ ਕਰਕੇ ਉਹਨਾਂ ਨੂੰ ਰੋਟੀ ਪਾਣੀ ਖਵਾ ਕੇ ਭੇਜਦੀਆਂ ਹੈ ਨਾ, ਤੇ ਉਦੋਂ ਮਾਵਾਂ ਜਿਹੜੀਆਂ ਹੁੰਦੀਆਂ ਉਹ ਧੀਆਂ ਨੂੰ ਜ਼ਰੂਰ ਕਹਿੰਦੀਆਂ ਹੁੰਦੀਆਂ ਵੀ ਪੁੱਤ ਤੂੰ ਜਾਨੀ ਤਾਂ ਹੈ ਤੇ ਇਹ ਨਾ ਹੋਵੇ ਤੇਰਾ ਕਿਤੇ ਲਾਂਭਾ ਆ ਜੇ, ਤੂੰ ਜਿੰਨਾ ਮਰਜ਼ੀ ਪੜ੍ਹ ਲਿਖ ਲੈ ਪੁੱਤ, ਤੇ ਪਰ ਵੀ ਐਂ ਨਾ ਹੋਵੇ ਕੋਈ ਹੈ ਨਾ ਇੱਧਰੋਂ ਊਚ ਨੀਚ ਹੋ ਜੇ, ਜਿਵੇਂ ਤੂੰ ਜਾਂਦੀ ਆ ਨਾ ਤੇ ਸਾਨੂੰ ਉਵੇਂ ਹੀ ਆਉਣੀ ਚਾਹੀਦੀ ਆ ਹੈ ਨਾ, ਵੀ ਪੁੱਤ ਸਾਡੀ ਤੂੰ ਇੱਜ਼ਤ ਹੈ ਹੈ ਨਾ, ਤੇ ਜਾਂ ਦੁਨੀਆ ਨੇ ਜਿਉਣ ਨਹੀਂ ਦੇਣਾ ਪੁੱਤ। ਵੀ ਆਪਣੀਆਂ ਹੈ ਨਾ ਆਪਾਂ ਮਾਵਾਂ ਕਿੰਨਾ ਹੀ ਕੁਛ ਕਹਿੰਦੀਆਂ, ਜਿਵੇਂ ਜਿਵੇਂ ਬੱਚੀ ਵੱਡੀ ਹੋਈ ਜਾਂਦੀ ਹੈ ਨਾ, ਜਵਾਨ ਹੁੰਦੀ ਆ, ਉਵੇਂ ਉਵੇਂ ਆਪਾਂ ਜਿਹੜੇ ਮਾਹੌਲ ਬਾਰੇ, ਜਿਹੜੇ ਸਮੇਂ ਬਾਰੇ ਮਾਵਾਂ ਦੱਸਦੀਆਂ ਹੈ ਨਾ। ਤੇ ਮੈਨੂੰ ਲੱਗਦਾ ਵੀ ਇਸ ਤੋਂ ਕਿਤੇ ਨਾ ਕਿਤੇ ਵੱਧ ਉਹ ਆਪਣੇ ਪੁੱਤਰਾਂ ਨੂੰ, ਬੇਟਿਆਂ ਨੂੰ ਵੀ ਉਹਨਾਂ ਨੂੰ ਕਹਿਣ ਦਾ ਹੱਕ ਹੈ ਹੈ ਨਾ। ਤੇ ਉਹਨਾਂ ਨੂੰ ਕਹਿਣ ਦਾ ਇਹ ਹੱਕ ਹੁੰਦਾ ਵੀ ਪੁੱਤ ਤੁਸੀਂ ਜਿਹੜੇ ਸਕੂਲ ਵਿੱਚ ਜਾਂ ਜਿਹੜੇ ਕਾਲਜ ਵਿੱਚ ਜਾਂ ਜਿੱਥੇ ਤੁਸੀਂ ਨੌਕਰੀ ਕਰਦੇ ਹੋ, ਜਿੰਨਾ ਵੀ ਬੇਟੀਆਂ ਨੂੰ ਜਾਂ ਧੀਆਂ ਨੂੰ ਦੇਖਦੇ ਹੋ ਨਾ, ਤੇ ਤੁਸੀਂ ਇਹ ਖਿਆਲ ਜ਼ਰੂਰ ਰੱਖਣਾ ਵੀ ਸਾਡੇ ਵੀ ਇੱਕ ਭੈਣ ਹੈਗੀ ਆ, ਹੈ ਨਾ। ਤੇ ਜੇ ਆਪਾਂ ਇਹੀ ਗੱਲ ਬਾਰ-ਬਾਰ ਆਪਣੇ ਬੇਟੇ ਦੇ ਦਿਮਾਗ ਵਿੱਚ ਬਿਠਾਈ ਚੱਲਾਂਗੇ, ਰੋਜ਼ ਉਹਨਾਂ ਨੂੰ ਥੋੜ੍ਹੇ ਜਿਹੇ ਹੈ ਨਾ ਨਿਮਰਤਾ ਨਾਲ ਬੋਲ ਕੇ ਉਹਨਾਂ ਨੂੰ ਸਮਝਾਵਾਂਗੇ, ਕਿਉਂਕਿ ਬੱਚੇ ਥੋੜ੍ਹੇ ਜਿਹੇ ਸੁਣਦੇ ਵੀ ਨਹੀਂ ਨਾ ਹੁੰਦੇ, ਕਈ ਬੱਚੇ ਹੁੰਦੇ ਵੀ ਸੁਣਦੇ ਨਹੀਂ ਗੇ, ਵੀ ਸਾਨੂੰ ਪਤਾ ਹੈ, ਸਾਨੂੰ ਪਤਾ ਹੈ, ਸਾਨੂੰ ਨਹੀਂ ਪਤਾ ਗਾ।
ਇਸ ਗੱਲ ਕਰਕੇ ਵੀ ਮਾਵਾਂ ਉਹਨਾਂ ਨੂੰ ਪੂਰੇ ਪਿਆਰ ਨਾਲ ਜੇ ਕਹਿਣ ਰੋਜ਼-ਰੋਜ਼, ਤੇ ਕਿਤੇ ਨਾ ਕਿਤੇ ਬੱਚਾ ਜੇ ਗਲਤੀ ਕਰੂਗਾ ਵੀ ਨਾ, ਤੇ ਉਹਨੂੰ ਖਿਆਲ ਆਊਗਾ, ਉਹ ਕਦੇ ਨਹੀਂ ਭੁੱਲੂਗਾ ਵੀ ਮੇਰੇ ਵੀ ਇੱਕ ਭੈਣ ਹੈ, ਹਨਾ। ਤੇ ਜੇਕਰ ਫਿਰ ਹੁਣ ਧੀਆਂ ਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ ਰੱਖਿਆ ਜਾਂਦਾ, ਆਪਾਂ ਕਹਿ ਦਿੰਦੇ ਵੀ ਧੀ ਤੇ ਪੁੱਤ ਇੱਕੋ ਜਿਹੇ ਆ, ਹਨਾ, ਚਾਹੇ ਧੀ ਆ ਚਾਹੇ ਪੁੱਤ ਆ, ਬਰਾਬਰ ਦੇ ਹੀ ਹੱਕ ਹੈ, ਬਰਾਬਰ ਦੇ ਹੀ ਹੱਕਦਾਰ ਹੈ, ਓਨਾ ਹੀ ਧੀ ਦਾ ਹੱਕ ਆ ਜਿੰਨਾ ਪੁੱਤ ਦਾ। ਤੇ ਫਿਰ ਆਪਾਂ ਇਸ ਗੱਲ 'ਚ ਵੀ ਇੱਕੋ ਬਰਾਬਰ ਦੇ ਹੀ ਹੱਕ ਹੈ ਵੀ ਜੇ ਧੀ ਤੋਂ ਕੋਈ ਗਲਤੀ ਹੁੰਦੀ ਆ ਤਾਂ ਉੱਥੇ ਧੀ ਨੂੰ ਵੱਧ ਬੋਲਿਆ ਜਾਂਦਾ, ਤੇ ਪੁੱਤ 'ਚ ਗਲਤੀ ਹੋਵੇ ਤਾਂ ਆਪਾਂ ਕਹਿ ਦਿੰਦੇ ਕੋਈ ਗੱਲ ਨਹੀਂ, ਇਹ ਤਾਂ ਮੁੰਡਾ, ਇਹਦਾ ਤਾਂ ਸਰ ਗਿਆ। ਨਹੀਂ ਜੀ, ਇੱਥੇ ਹੀ ਤਾਂ ਮਾਰ ਖਾਂਦੇ ਹਾਂ ਆਪਾਂ, ਕਿਉਂਕਿ ਜੇ ਪੁੱਤ ਨੂੰ ਦੱਸਿਆ ਜਾਊਗਾ ਵੀ ਪੁੱਤ, ਇਹਦੇ ਵਿੱਚ ਤੇਰਾ ਨੁਕਸਾਨ ਹੈ, ਇਹਦੇ ਵਿੱਚ ਆਪਣਾ ਤੇਰੀ ਇੱਜ਼ਤ 'ਤੇ ਦਾਗ ਲੱਗੂਗਾ ਤੇਰੇ ਵੀ, ਹੈ ਨਾ, ਸਾਨੂੰ ਦੁਨੀਆ 'ਚ ਖੜ੍ਹਨ ਬੈਠਣ ਜੋਗੇ ਨਹੀਂ ਅਸੀਂ ਰਹਿਣਾ ਗਾ। ਕਿਉਂਕਿ ਪੁੱਤਾਂ ਦੀ ਗਲਤੀ ਨੂੰ ਲੁਕੋਇਆ ਜਾਂਦਾ ਹੈ ਤੇ ਧੀਆਂ ਨੂੰ ਅੰਦਰ ਵੜ ਕੇ ਬੋਲਿਆ ਜਾਂਦਾ। ਨਹੀਂ, ਧੀਆਂ ਤੇ ਪੁੱਤਾਂ ਨੂੰ ਬਰਾਬਰ ਹੀ ਸਮਝਾਓ। ਤੇ ਆਪਣੇ ਜਿਹੜੇ ਘਰਾਂ ਦੇ ਮਾਹੌਲ ਹੈ, ਉਹ ਇੰਨੇ ਕੁ ਕਈ ਘਰਾਂ 'ਚ ਮਤਲਬ ਖਰਾਬ ਹੋਏ ਆ, ਵਿਗੜੇ ਹੋਏ ਆ ਮਾਹੌਲ, ਵੀ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਦੇਖਣ ਦੀ ਫੁਰਸਤ ਹੀ ਨਹੀਂ। ਕਿਉਂਕਿ ਹੁਣ ਦਾ ਸਮਾਂ ਹੈਗਾ ਵੀ ਜੇ ਆਪਾਂ ਬੱਚੇ ਪਾਲ ਲਏ ਨਾ, ਪਾਲਣ ਤੋਂ ਬਾਅਦ ਜਿਵੇਂ ਜਿਵੇਂ ਉਹ ਵੱਡੇ ਹੁੰਦੇ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਉਨੀਆਂ ਹੀ ਵੱਧਦੀਆਂ। ਤੇ ਇਹ ਮਾਪਿਆਂ ਨੂੰ ਹੀ ਚਾਹੀਦਾ ਵੀ ਉਹ ਜੇ ਆਪਣੇ ਘਰ ਪਰਿਵਾਰ ਵਿੱਚ ਏਕਤਾ ਨਾਲ ਰਹਿ ਰਹੇ ਆ, ਖੁਸ਼ ਰਹਿ ਰਹੇ ਆ, ਤੇ ਉਹ ਆਪਣੇ ਬੱਚਿਆਂ ਲਈ ਫਿਰ ਜਿਹੜਾ ਸਮਾਂ ਹੈਗਾ ਉਹ ਜ਼ਰੂਰ ਕੱਢਣਗੇ। ਤੇ ਜੇ ਉਹ ਆਪਸ ਵਿੱਚ ਹੀ ਉਲਝੇ ਰਹੇ, ਆਪਦੀ ਤਾਣੀ ਵਿੱਚ ਹੀ ਉਲਝੇ ਰਹੇ, ਤਾਣੇ ਬਾਣੇ 'ਚ ਹੀ, ਤੇ ਫਿਰ ਉਹ ਬੱਚਿਆਂ ਨੂੰ ਕਦੇ ਨਹੀਂ ਦੇਖ ਸਕਣਗੇ। ਦੇਖੋ ਜੀ, ਕਮਾਈ ਆ ਜਿਹੜੀ ਉਹ ਅਲੱਗ ਚੀਜ਼ ਆ, ਠੀਕ ਹੈ ਨਾ, ਕਮਾਉਣਾ ਪੈਸਾ, ਆਪਣੇ ਕੋਲੇ ਸਮਾਂ ਹੈ ਨਹੀਂ ਕਿਸੇ ਕੋਲੇ ਖੜ੍ਹਨ ਦਾ, ਕਿਸੇ ਕੋਲੇ ਬੋਲਣ ਦਾ, ਤੇ ਪਰ ਉਸ ਪੈਸੇ ਦਾ ਕੀ ਫਾਇਦਾ ਜੇ ਆਪਾਂ ਬੱਚੇ ਹੀ ਨਾ ਸੰਭਾਲ ਸਕੇ ਤਾਂ। ਕਿਉਂਕਿ ਬੱਚਿਆਂ ਨੂੰ ਸਾਂਭਣਾ ਪੈਸੇ ਨਾਲੋਂ ਵੱਧ ਜ਼ਰੂਰੀ ਹੈ। ਪੈਸਾ ਤਾਂ ਕੋਈ ਗੱਲ ਨਹੀਂ, ਜਿੱਥੇ ਆਪਾਂ 100 ਖਰਚਣਾ ਉੱਥੇ 50 ਖਰਚ ਲਾਂਗੇ, ਪਰ ਜਿਹੜਾ ਬੱਚਿਆਂ ਨੂੰ ਸਮਝਾਉਣਾ, ਬੱਚਿਆਂ ਨੂੰ ਤਰਜੀਹ ਦੇਣੀ ਆ ਸਹੀ ਰਾਸਤੇ 'ਤੇ ਚੱਲਣ ਦੀ, ਤੇ ਉਹ ਫਿਰ ਜਦੋਂ ਵੱਡੇ ਹੋ ਜਾਂਦੇ ਆ ਫਿਰ ਉਦੋਂ ਨਹੀਂ ਦਿੱਤੀ ਜਾਂਦੀ, ਸ਼ੁਰੂ ਤੋਂ ਹੀ ਦੱਸਣਾ ਪੈਂਦਾ ਵੀ ਪੁੱਤ ਇੱਥੇ ਤੈਨੂੰ ਵਾਧਾ ਤੇ ਇੱਥੇ ਤੈਨੂੰ ਘਾਟਾ ਹੈ। ਉਹ ਮਾਪਿਆਂ ਨੂੰ ਦੱਸਣਾ ਪੈਂਦਾ ਹੈਗਾ, ਬੱਚਿਆਂ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ। ਇਸ ਕਰਕੇ ਜੇ ਧੀਆਂ ਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ ਨਾ, ਤੇ ਫਿਰ ਇੱਥੇ ਵੀ ਧੀਆਂ ਤੇ ਪੁੱਤਾਂ ਨੂੰ ਬਰਾਬਰ ਦਾ ਹੀ ਹੱਕ ਹੈ ਵੀ ਉਹ ਬੱਚਿਆਂ ਨੂੰ ਆਪਣੇ ਬਰਾਬਰ ਹੀ ਸਮਝਾਇਆ ਜਾਵੇ। ਜਿੰਨੀ ਧੀ ਦੀ ਇੱਜ਼ਤ ਜ਼ਰੂਰੀ ਆ ਤੇ ਓਨੀ ਨਾਲ ਪੁੱਤ ਦੀ ਵੀ ਜ਼ਰੂਰੀ ਹੈ। ਇਸ ਕਰਕੇ ਜਿਹੜੇ ਅੱਜ ਦੇ ਮਾਹੌਲ ਨੂੰ ਦੇਖ ਕੇ ਮਾਪਿਆਂ ਨੂੰ ਚਾਹੀਦਾ, ਆਪਾਂ ਨੂੰ ਸਾਰਿਆਂ ਨੂੰ ਹੀ, ਵੀ ਆਪਾਂ ਆਪਣੇ ਬੱਚਿਆਂ ਨੂੰ ਕਿਵੇਂ ਇਸ ਬੁਰੇ ਮਾਹੌਲ 'ਚੋਂ ਕੱਢਣਾ ਜਾਂ ਕਿਵੇਂ ਆਪਾਂ ਇਸ ਮਾੜੇ ਜਿਹੜੇ ਚੱਲ ਰਹੇ ਅੱਜ ਕੱਲ੍ਹ ਹਾਲਾਤ, ਇਹਨਾਂ ਵਿੱਚੋਂ ਆਪਾਂ ਬੱਚਿਆਂ ਨੂੰ ਕਿਵੇਂ ਪ੍ਰੇਰਿਤ ਕਰਨਾ ਵੀ ਪੁੱਤ ਇੱਧਰ ਤੇਰੇ ਲਈ ਨੁਕਸਾਨ ਹੈ। ਤੇ ਇਸ ਕਰਕੇ ਮੇਰੀ ਸਾਰੇ ਮਾਪਿਆਂ ਨੂੰ ਬੇਨਤੀ ਹੈ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੀਆਂ ਧੀਆਂ ਦਾ, ਆਪਣੇ ਪੁੱਤਾਂ ਦਾ, ਤਾਂ ਕਿ ਉਹ ਕਿਸੇ ਵੀ ਮਾੜੇ ਵਕਤ ਵਿੱਚ ਜਾਂ ਮਾੜੀ ਗੱਲ ਬੰਨੀ ਨਾ ਜਾਣ ਤੇ ਆਪਣੇ ਆਪ ਨੂੰ ਸੇਫ ਰੱਖਣ, ਹੈ ਨਾ। ਤੇ ਧੀਆਂ ਨੂੰ ਇੰਨਾ ਕੁ ਸਰੀਰਕ ਤੌਰ 'ਤੇ ਅਤੇ ਮਾਨਸਿਕ ਤੌਰ 'ਤੇ ਮਜ਼ਬੂਤ ਬਣਾਓ ਵੀ ਉਹਨਾਂ ਨੂੰ ਬਾਹਰ ਜਾਂਦੀਆਂ ਨੂੰ ਡਰ ਨਾ ਲੱਗੇ, ਠੀਕ ਹੈ ਜੀ। ਤੇ ਉਹਨਾਂ ਦੇ ਨਾਲ ਤੁਸੀਂ ਕੰਧ ਬਣ ਕੇ ਖੜ੍ਹੋ ਵੀ ਪੁੱਤ ਅਸੀਂ ਤੁਹਾਡੇ ਨਾਲ ਹਾਂ, ਜੇ ਕੋਈ ਗੱਲਬਾਤ ਹੁੰਦੀ ਵੀ ਹੈ ਤੁਸੀਂ ਸਾਨੂੰ ਤੁਰੰਤ ਦੱਸਣਾ ਤੇ ਉਸ ਗੱਲ ਨੂੰ ਤੁਸੀਂ ਆਪਣੇ ਮਨ ਵਿੱਚ ਡਰ ਸਮਝ ਕੇ ਨਹੀਂ ਰੱਖਣਾ, ਤੁਸੀਂ ਸ਼ੇਅਰ ਜ਼ਰੂਰ ਕਰਨੀ ਆ ਇਹ ਗੱਲ, ਹੈ ਨਾ। ਤੇ ਇਸ ਕਰਕੇ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਜਾਂ ਫਿਰ ਕੁਛ ਕੁ ਐਂ ਲੱਗਿਆ ਵੀ ਗੱਲਾਂ ਹਾਂ ਠੀਕ ਆ ਜੀ, ਹੈ ਨਾ, ਤੇ ਫਿਰ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਤੇ ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਸਾਰੇ ਬੱਚਿਆਂ ਨੂੰ ਸਮਰੱਥ ਬਖਸ਼ੇ ਜੀ।